ਵੇ ਆਜੋ, ਚਾਹ ਪੀ ਲਓ ਵੇ YouTube ਵਾਲਿਓ, ਆਜੋ ਚਾਹ ਪੀ ਲਓ, ਤੁਹਾਡੇ ਵਾਸਤੇ ਬਣਾਈ ਆ, ਆਜੋ ਬੱਗੀ ਬੱਗੀ ਚਾਹ ਲੈ। ਆਜੋ। ਆਹੋ। ਆਏਂ ਨਾ ਕਹਿਓ ਮੈਂ ਆਏਂ ਕਾਹਤੋਂ ਬੈਠੀ ਆ। ਵੇ ਮੇਰਾ ਗੋਡਾ ਨਿਕਲ ਗਿਆ ਵੇ, ਬਣਾਇਆ ਦੁਖਦਾ ਏ। ਮੇਰਾ ਗੋਡਾ ਨਿਕਲ ਗਿਆ। ਮੈਨੂੰ ਪੁੱਛ ਲਓ ਕੋਈ ਜਣਾ ਵੀ ਗੋਡੇ ਤੇ ਕੀ ਹੋ ਗਿਆ। ਤੁਸੀਂ ਤਾਂ ਬਸ ਮੇਰੇ ਨਾਲ ਵੀਡੀਓ ਹੀ ਵੇਖਦੇ ਰਹਿੰਦੇ, ਮੈਨੂੰ ਐਂ ਪੁੱਛ ਲਿਆ ਕਰੋ ਵੀ ਕੀ ਹੋ ਗਿਆ। ਮੇਰਾ ਗੋਡਾ ਨਿਕਲ ਗਿਆ। ਹੋਰ ਪਤਾ ਨਹੀਂ ਕਿੱਥੇ ਭੱਜ
ਫੜ ਕੇ ਲੈ ਕੇ।
ਸਾਰੇ ਜਣੇ ਆ ਜਾਓ, ਮੈਂ ਗੋਡਾ ਫੜ ਕੇ ਲੈ ਕੇ। ਪਤਾ ਨਹੀਂ ਕਿੱਥੇ ਭੱਜ ਗਿਆ ਨਿਕਲ ਕੇ ਗੋਡਾ ਮੇਰਾ। ਹੋਰ ਬਹੁਤ ਪੀੜ ਕਰਦਾ ਵਾ, ਔਖੀ ਬਹੁਤ ਆ ਮੈਂ। ਹੱਸੀ ਜਾਊਂਗੀ ਐਵੇਂ ਮੇਰੇ ਵੀਡੀਓ ਵੇਖ ਕੇ। ਆ ਜਾ, ਚਾਹ ਪੀ ਲਓ। ਬਹੁਤ ਸਵਾਦ ਆ, ਨੂਣ ਪਾਇਆ ਵਿੱਚ ਮਾੜਾ ਜਿਹਾ, ਜਿਹਨੇ ਪੀਣੀ ਆ। ਨਾਲੇ ਜੇ ਮੈਂ 2 ਰੁਪਈਏ ਕਮਾਉਣੀ ਨੇ ਤਾਂ ਕਮਾ ਲੈਣ ਦਿਆ ਕਰੋ, ਵਿੱਚ ਲੱਗ ਜਾਂਦੇ ਐਵੇਂ ਗੱਲਾਂ ਬਾਤਾਂ ਕਰਨ। ਪ੍ਰਮੋਸ਼ਨਾਂ ਪਾਇਆ ਨਹੀਂ ਕਰਨੀਆਂ YouTube ਤੇ ਮੈਂ।